ਹਾਂਜੀ, ਬਹੁਤ ਪਿਆਰੇ ਦੋਸਤੋ, ਅੱਜ ਮੈਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਿਹਾ। ਸਵਾ ਦਸ ਦੇ ਕਰੀਬ ਸਮਾਂ, ਅੱਜ ਸਪੈਸ਼ਲ ਲੱਗੀ ਹੋਈ ਆ। ਇੱਥੇ ਸਪੈਸ਼ਲ ਵਾਲੀਆਂ ਗੱਡੀਆਂ ਦਾ ਕੰਡਾ ਹੁੰਦਾ। ਇਸ ਤੋਂ ਬਾਅਦ ਇਹ ਗੱਡੀਆਂ ਅਜੀਤਵਾਲ ਵੱਲੀ ਜਾਣਗੀਆਂ। ਮੈਂ ਆਪਣੇ ਸਫ਼ਰ ਦੀ ਸ਼ੁਰੂਆਤ ਕਈ ਦਿਨਾਂ ਬਾਅਦ ਕਰਨ ਜਾ ਰਿਹਾ। ਆ ਇੱਧਰ ਕੰਡਾ ਆ। ਪੰਜਾਬ ਦੇ ਵਿੱਚ ਜਿੰਨੇ ਵੀ ਚੌਲ ਜਾਂ ਕਣਕ ਹੁੰਦੀ ਆ, ਉਹ ਇਹਨਾਂ ਟਰੱਕਾਂ ਰਾਹੀਂ ਇੱਥੋਂ ਕੰਡਾ ਹੋਣ ਤੋਂ ਬਾਅਦ ਆਪਣੇ ਸਹੀ ਨਾਂ ਉਹਦਾ ਅਜੀਤਵਾਲ ਆ, ਪਰ ਆਪਾਂ ਜੈਤਵਾਲ ਵੀ ਕਹਿ ਦਿੰਦੇ ਆ। ਉੱਥੇ ਇਹ ਗੱਡੀਆਂ ਜਾਣਗੀਆਂ। ਇਹਨੂੰ ਅਸੀਂ ਸਪੈਸ਼ਲ ਲਾਉਣਾ ਕਹਿੰਦੇ ਆ ਪੰਜਾਬੀ ਭਾਸ਼ਾ ਦੇ ਵਿੱਚ। ਆ ਸੱਜੇ ਹੱਥ ਕਾਫੀ ਬਣ ਚੁੱਕਿਆ ਪੈਲਸ। ਉਸੇ ਤਰੀਕੇ ਨਾਲ ਜਿਵੇਂ ਹਰ ਰੋਜ਼ ਮੈਂ ਆਪਣੇ ਸਫ਼ਰ ਦਾ ਜ਼ਿਕਰ ਤੁਹਾਡੇ ਨਾਲ ਕਰਦਾ ਰਹਿੰਦਾ। ਪੰਜਾਬ ਦੇ ਵਿੱਚੋਂ ਇਹ ਟ੍ਰੇਨਾਂ ਰਾਹੀਂ ਹੋਰਨਾਂ ਸੂਬਿਆਂ ਵਿੱਚ ਅਨਾਜ ਜਿਹੜਾ ਹੋਰਲੇ ਪਾਸੇ ਜਾਂਦਾ ਆ। ਇਹ ਆਮ ਪੰਜਾਬੀ ਜੀਵਨ ਦੇ ਵਿੱਚ ਟਰਾਂਸਪੋਰਟ ਦੇ ਕਿੱਤੇ ਨਾਲ ਜੁੜੇ ਲੋਕਾਂ ਨੂੰ ਪਤਾ ਵੀ ਸਪੈਸ਼ਲ ਗੇੜਾ ਜਿਹੜਾ ਆ ਉਹ ਕੀ ਹੁੰਦਾ ਆ। ਇਸ ਦੀ ਡਰਾਈਵਰਾਂ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਹੁੰਦੀ ਆ। ਇੱਧਰ ਖੱਬੇ ਹੱਥ ਉਸੇ ਤਰੀਕੇ ਦਾ ਬੋਰਡ ਲੱਗਿਆ ਹੋਇਆ ਕਰਮਜੀਤ ਅਨਮੋਲ ਦਾ, ਕਿਉਂਕਿ ਇਸ ਵਾਰ ਕਰਮਜੀਤ ਅਨਮੋਲ ਫਰੀਦਕੋਟ ਲੋਕ ਸਭਾ ਹਲਕੇ ਤੋਂ ਚੋਣਾਂ ਦੇ ਵਿੱਚ ਖੜਾ। ਅੱਜ ਗਰਮੀ ਕਾਫੀ ਆ, ਸਾਹਮਣੇ ਕਣਕ ਦੇ ਨਾੜ ਨੂੰ ਅੱਗ ਲਾਈ ਹੋਈ ਆ। ਸੋ ਅੱਜ ਵਧੀਆ ਗੱਲ ਇਹ ਆ ਕਿ ਭਾਵੇਂ ਤਾਪਮਾਨ ਇਸ ਵੇਲੇ ਸੈਂਤੀ ਅਠੱਤੀ ਡਿਗਰੀ ਹੈਗਾ ਆ, ਪਰ ਹਵਾ ਬਹੁਤ ਚੱਲ ਰਹੀ ਆ। ਆਹ ਦੇਖੋ ਤੁਸੀਂ ਦਰਖਤ ਉਸੇ ਤਰੀਕੇ ਨਾਲ ਝੂਮ ਝੂਮ ਚੱਲਦੇ ਜਾ ਰਹੇ ਨੇ। ਉਹ ਸਾਹਮਣੇ ਪਿੱਪਲ ਦਾ ਦਰਖਤ ਹੈ ਤੇ ਉਹਦੇ ਪੱਤੇ ਆ ਜਿਹੜੇ ਖੜ ਖੜ ਕਰ ਰਹੇ ਨੇ। ਸਾਡੀ ਇੱਕ ਲੋਕ ਬੋਲੀ ਹੈ, ਆਹ ਦੇਖੋ ਆਹ ਪਿੱਪਲ ਦਾ ਦਰਖਤ ਹੈ। ਸਾਡੀ ਇੱਕ ਆਹ ਇੱਧਰਲੇ ਪਾਸੇ ਬੋਲੀ ਦੀ ਗੱਲ ਮੈਂ ਬਾਅਦ ਚ ਕਰਦਾ। ਰੂੜੀ ਖਾਦ ਆ ਜਿਹੜੀ ਅੱਗੇ ਤਾਂ ਟੋਕਰਿਆਂ ਰਾਹੀਂ ਪਾਈ ਜਾਂਦੀ ਸੀ, ਅੱਜ ਕੱਲ੍ਹ ਜੇਸੀਬੀ ਮਸ਼ੀਨਾਂ ਇਸ ਕੰਮ ਲਈ ਵਰਤ ਲਈਆਂ ਜਾਂਦੀਆਂ, ਕਿਉਂਕਿ ਹਰ ਕੰਮ ਦਾ ਮਸ਼ੀਨੀਕਰਨ ਹੋ ਚੁੱਕਿਆ। ਮਜ਼ਦੂਰਾਂ ਰਾਹੀਂ ਮੈਨੂੰ ਲੱਗਦਾ ਦਿਹਾੜੀ ਵੀ ਵੱਧ ਪੈਂਦੀ ਹੈ ਅਤੇ ਸਮਾਂ ਵੀ ਜ਼ਿਆਦਾ ਲੱਗਦਾ। ਜੇਸੀਬੀ ਨਾਲ ਟਰਾਲੀ ਆਈ, ਨਾਲ ਦੀ ਨਾਲ ਭਰੀ ਅਤੇ ਖੇਤ ਦੇ ਵਿੱਚ ਜਾਂ ਵਾਹਣ ਦੇ ਵਿੱਚ ਖਾਲੀ ਕਰ ਆਂਦੀ ਅਤੇ ਵਾਪਸ ਆ ਗਏ।
ਸੋ ਮੈਂ ਉਹ ਪਿੱਪਲ ਦੀ ਗੱਲ ਕਰ ਰਿਹਾ ਸੀ, ਜਦੋਂ ਵੀ ਹਵਾ ਚੱਲਦੀ ਹੋਊਗੀ ਹੋਰ ਕਿਸੇ ਦਰਖਤ ਦੇ ਪੱਤੇ ਇੰਨਾ ਖੜਕਾ ਨਹੀਂ ਕਰਨਗੇ ਜਿੰਨਾ ਖੜਕਾ ਪਿੱਪਲ ਦੇ ਪੱਤੇ ਕਰਨਗੇ। ਸਾਡੀ ਲੋਕ ਬੋਲੀ ਕਹਿ ਲਓ ਜਾਂ ਲੋਕ ਸ਼ਬਦ ਕਹਿ ਲਓ ਜਾਂ ਜਨਮਾਨਸ ਦੀ ਗੱਲ ਕਹਿ ਲਓ, ਉਹਦੇ ਵਿੱਚ ਆਉਂਦਾ ਹੈ, ਪਿੱਪਲ ਦੇ ਪੱਤਿਆ ਵੇ ਕਾਹਨੂੰ ਖੜ ਖੜ ਲਾਈ ਆ, ਪੱਤ ਝੜੇ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਆ। ਤਾਂ ਇਸ ਬੋਲੀ ਦੇ ਵਿੱਚ ਪਿੱਪਲ ਦੇ ਪੱਤੇ ਦੀ ਖੜ ਖੜ ਦੀ ਗੱਲ ਕੀਤੀ ਗਈ ਹੈ। ਭਾਵੇਂ ਸਾਡੇ ਬਜ਼ੁਰਗ, ਸਾਡੇ ਪੁਰਖੇ ਬਹੁਤੇ ਪੜ੍ਹੇ ਲਿਖੇ ਨਹੀਂ ਸੀ, ਪਰ ਉਹਨਾਂ ਕੋਲੇ ਆਮ ਜੀਵਨ ਦਾ ਬਹੁਤ ਗਿਆਨ ਸੀ। ਇੱਧਰ ਖੱਬੇ ਹੱਥ ਪਹਿਲਾਂ ਇੱਥੇ ਐਨਕਾਂ ਦੀ ਰੇਹੜੀ ਲੱਗਦੀ ਸੀ, ਅੱਜ ਕੱਲ੍ਹ ਜੂਸ ਦੀ ਰੇਹੜੀ ਲੱਗ ਚੁੱਕੀ ਆ। ਸੋ ਆਹ ਦੇਖੋ ਕਿੰਨਾ ਖੂਬਸੂਰਤ ਨਜ਼ਾਰਾ ਇੱਥੇ। ਮੈਨੂੰ ਪਸੀਨਾ ਆਇਆ ਹੋਇਆ ਤੇ ਠੰਡੀ ਠੰਡੀ ਛਾਂ ਆ ਤੇ ਨਾਲ ਹਵਾ ਚੱਲ ਰਹੀ ਆ। ਹਵਾ ਮੂਹਰਲੀ ਆ। ਜਿਹੜੇ ਲੋਕ ਸਾਈਕਲ ਚਲਾਉਂਦੇ ਰਹੇ ਨੇ ਜਾਂ ਜਿਨ੍ਹਾਂ ਨੇ ਕਦੀ ਜੀਵਨ 'ਚ ਸਾਈਕਲ ਚਲਾਇਆ ਹੋਵੇ, ਉਹਨਾਂ ਨੂੰ ਪਤਾ ਹੈ ਵੀ ਮੂਹਰਲੀ ਹਵਾ ਦਾ ਤੇ ਪਿਛਲੀ ਹਵਾ ਦਾ ਕੀ ਫਰਕ ਹੁੰਦਾ। ਜਦੋਂ ਹਵਾ ਮੂਹਰਲੀ ਹੋਵੇ ਸਾਈਕਲ ਚਲਾਉਣ 'ਤੇ ਬਹੁਤ ਜ਼ੋਰ ਲੱਗਦਾ ਤੇ ਇੱਕ ਆਨੰਦ ਵੀ ਆਉਂਦਾ। ਸੋ ਅੱਜ ਦਾ ਸਫ਼ਰ ਬੜਾ ਆਨੰਦਮਈ ਲੱਗ ਰਿਹਾ। ਇੱਕ ਤਾਂ ਇਹ ਹੈ ਕਿ ਮੇਰੀ ਡਿਊਟੀ ਬਤੌਰ ਬੀ ਐਲ ਓ ਲੱਗੀ ਹੋਈ ਆ, ਜਿਸ ਦੇ ਕਾਰਨ ਘਰ ਘਰ ਜਾ ਕੇ ਵੋਟਾਂ ਵਾਲੀਆਂ ਪਰਚੀਆਂ ਜਿਹੜੀਆਂ ਉਹ ਲੋਕਾਂ ਨੂੰ ਵੰਡਣੀਆਂ ਪੈਂਦੀਆਂ। ਅੱਗੇ ਵੋਟਾਂ ਦੀਆਂ ਪਰਚੀਆਂ 'ਤੇ ਫੋਟੋ ਲੱਗੀ ਹੁੰਦੀ ਸੀ ਅਤੇ ਪਰ ਇਸ ਵਾਰ ਉਹ ਫੋਟੋ ਨਹੀਂ ਲੱਗੀਗੀ, ਇਕੱਲੀ ਉਹ ਪਰਚੀ ਆਈ ਇਸ ਵਾਰ, ਅਤੇ ਲੋਕਾਂ ਨੂੰ ਲੱਭਣਾ ਇਸ ਵਾਰੀ ਥੋੜ੍ਹਾ ਜਿਹਾ ਔਖਾ ਕੰਮ ਆ। ਸ਼ਹਿਰਾਂ ਦੀ ਸਮੱਸਿਆ ਇਹ ਆ ਕਿ ਅੱਜ ਲੋਕ ਇਸ ਘਰੇ ਬੈਠੇ ਆ, ਉਹਨਾਂ ਦਾ ਇਹ ਨਹੀਂ ਪਤਾ ਭਲਕ ਨੂੰ ਉਹ ਪਰੇ ਜਾ ਕੇ ਰਹਿਣ ਲੱਗ ਜਾਣ, ਜਾਂ ਜਿਹੜੇ ਲੋਕ ਕਿਰਾਏ 'ਤੇ ਰਹਿੰਦੇ ਨੇ ਉਹ ਕਿਰਾਏ ਦਾ ਮਕਾਨ ਆ ਜਿਹੜਾ ਬਦਲ ਲੈਂਦੇ ਨੇ। ਸੋ ਇਸ ਕਰਕੇ ਥੋੜ੍ਹੀ ਜਿਹੀ ਸਮੱਸਿਆ ਇਸ ਵਾਰ ਜ਼ਿਆਦਾ ਆ। ਚਲੋ ਕੋਈ ਗੱਲ ਨਹੀਂ, ਕੰਮ ਤਾਂ ਕਰਨਾ ਹੀ ਹੈ, ਕਿਰਤ ਹੱਥੀਂ ਹੋਣੀ ਚਾਹੀਦੀ ਆ। ਆਹ ਸਫੈਦਿਆਂ ਦੇ ਪੱਤੇ, ਸਫੈਦੇ, ਇਹਨਾਂ ਦੀ ਵੀ ਆਵਾਜ਼ ਆ ਰਹੀ ਹੈ। ਕਾਫੀ ਉੱਚੇ ਲੰਮੇ ਸਫੈਦੇ ਇਹ ਆ। ਖੱਬੇ ਹੱਥ ਅੱਗੇ ਘੋਲੀਆ ਕਲਾਂ ਨੂੰ ਜਾਂਦਾ ਰਾਹ ਆ ਅਤੇ ਅੱਗੇ ਮੇਰਾ ਸਫ਼ਰ ਹੈ। ਸੋ ਪਹਿਲਾਂ ਮੈਂ ਜਦੋਂ ਤੁਰਨ ਲੱਗਾ ਸਵੇਰੇ, ਇੱਕ ਵਾਰ ਦਿਲ ਦੇ ਵਿੱਚ ਆਇਆ ਕਿ ਚਲੋ ਮੋਟਰਸਾਈਕਲ 'ਤੇ ਜਾਂਦੇ ਹਾਂ, ਪਰ ਫਿਰ ਮੈਂ ਸੋਚਿਆ ਕਿ ਆਪਦਾ ਸ਼ੌਂਕ ਪੂਰਾ ਕਰਨ ਦੇ ਲਈ ਜ਼ਰੂਰੀ ਹੈ ਕਿ ਆਪਦੇ ਸ਼ੌਂਕ ਪੂਰੇ ਕੀਤੇ ਜਾਣ, ਨਾ ਕਿ ਸਾਧਨਾਂ ਦੇ ਵੱਸ ਪਿਆ ਜਾਵੇ। ਸੋ ਅੱਜ ਦਾ ਸਫ਼ਰ ਬਹੁਤ ਆਨੰਦਮਈ। ਅੱਜ ਹਵਾ ਬਹੁਤ ਚੱਲ ਰਹੀ ਆ, ਜਿਹਦੇ ਨਾਲ ਗਰਮੀ ਮਹਿਸੂਸ ਨਹੀਂ ਹੋ ਰਹੀ। ਜੇ ਇਹੀ ਹਵਾ ਨਾ ਚੱਲਦੀ ਹੋਵੇ ਤਾਂ ਕੇ ਆਉਣ ਲੱਗ ਜਾਂਦਾ, ਥੋੜ੍ਹਾ ਜਿਹਾ ਗਰਮੀ ਮਹਿਸੂਸ ਹੋਣ ਲੱਗ ਜਾਂਦੀ। ਵੈਸੇ ਵੀ ਹਲੇ ਵੱਧ ਤੋਂ ਵੱਧ ਦਸ ਵੱਜ ਕੇ ਵੀਹ ਪੱਚੀ ਮਿੰਟ ਹੋਏ ਹੋਣਗੇ, ਸਾਢੇ ਦਸ ਦੇ ਨੇੜੇ ਦਾ ਸਮਾਂ ਆ, ਇੰਨੀ ਗਰਮੀ ਹੈ ਵੀ ਨਹੀਂ। ਜ਼ਿਆਦਾ ਗਰਮੀ ਬਾਰਾਂ ਤੋਂ ਤਿੰਨ, ਸਾਢੇ ਤਿੰਨ, ਚਾਰ ਦੇ ਵਿਚਕਾਰ ਹੁੰਦੀ ਆ। ਸੋ ਬਹੁਤ ਵਧੀਆ ਸਫ਼ਰ ਚੱਲ ਰਿਹਾ। ਇਹ ਹੈ ਮੇਰਾ ਸਫ਼ਰ, ਇਹ ਹੈ ਮੇਰਾ ਸਾਈਕਲ, ਜਿਹਦੀ ਟੋਕਰੀ ਵਿੱਚ ਮੈਂ ਕਿਤਾਬ ਰੱਖੀ ਹੋਈ ਹੈ ਸੁਖਜੀਤ ਦੀ। ਅਸੀਂ ਅੱਗੇ ਭੋਗ 'ਤੇ ਜਾਣਾ ਅਤੇ ਉੱਥੇ ਚਲੋ ਜੇ ਦਸ ਮਿੰਟ, ਅੱਧਾ ਘੰਟਾ, ਵੀਹ ਮਿੰਟ, ਮੈਨੂੰ ਜਿੰਨਾ ਵੀ ਸਮਾਂ ਮਿਲਿਆ, ਮੈਂ ਬੈਠ ਕੇ ਕੋਈ ਕਹਾਣੀ, ਵੈਸੇ ਤਾਂ ਇਹ ਕਿਤਾਬ ਪੜ੍ਹੀ ਹੋਈ ਆ, ਪਰ ਫਿਰ ਵੀ ਹੁਣ ਜਿਵੇਂ ਕੋਈ ਕਹਾਣੀ 'ਤੇ ਵੀਡੀਓ ਪਾਉਣੀ ਪੈਂਦੀ, ਦੁਬਾਰਾ ਵਾਰ-ਵਾਰ ਪੜ੍ਹਨਾ ਪੈਂਦਾ, ਉਹਦੇ 'ਚੋਂ ਚੰਗੀਆਂ ਗੱਲਾਂ ਜਾਂ ਇੱਕ ਫਲੋਅ ਦੇ ਨਾਲ ਕਹਾਣੀ ਨੂੰ ਬੋਲ ਸਕੀਏ, ਇਸ ਦੇ ਲਈ ਉਹ ਦੇਖਣਾ ਪੈਂਦਾ ਕਹਾਣੀਆਂ ਨੂੰ, ਕਿਉਂਕਿ ਪੜ੍ਹਿਆਂ ਨੂੰ ਹੋ ਗਏ ਘੱਟੋ ਘੱਟ ਛੇ ਸੱਤ ਸਾਲ ਹੋ ਗਏ। ਛੇ ਸੱਤ ਸਾਲ ਬਾਅਦ ਇਹ ਕਹਾਣੀਆਂ ਦੁਬਾਰਾ ਪੜ੍ਹਨ ਅਤੇ ਵੀਡੀਓ ਬਣਾਉਣ ਦਾ ਮੌਕਾ ਮਿਲ ਰਿਹਾ। ਚਾਰੇ ਪਾਸੇ ਜਿਹੜੇ ਵਾਹਣ ਆ ਬਿਲਕੁਲ ਖਾਲੀ ਨੇ, ਸਾਧਨ ਆਪਦੀ ਉਸੇ ਗਤੀ ਨਾਲ ਜਾ ਰਹੇ ਨੇ। ਕਈ ਵਾਰ ਘਰੇ ਬੈਠਿਆਂ ਲੱਗਦਾ ਕਿ ਗਰਮੀ ਬਹੁਤ ਆ, ਪਰ ਜਦੋਂ ਆਪਾਂ ਬਾਹਰ ਨਿਕਲ ਕੇ ਦੇਖਦੇ ਹਾਂ, ਜ਼ਿੰਦਗੀ ਉਸੇ ਤਰੀਕੇ ਨਾਲ ਚੱਲ ਰਹੀ ਹੈ। ਲੋਕ ਆਪਣੇ ਕੰਮਾਂ ਧੰਦਿਆਂ 'ਤੇ ਉਸੇ ਤਰੀਕੇ ਨਾਲ ਜਾ ਰਹੇ ਨੇ, ਜਿਹੜਾ ਹੈ ਆਪਣੇ ਕੰਮ ਕਰ ਰਹੇ ਨੇ। ਬਸ ਤਕਰੀਬਨ ਮੈਂ ਨੱਥੋਕੇ ਪਹੁੰਚਣ ਵਾਲਾ, ਉਹ ਸਾਹਮਣੇ ਮੈਨੂੰ ਨੱਥੋਕੇ ਦਿਸਣ ਲੱਗ ਗਿਆ। ਅੱਜ ਹਵਾ ਕਰਕੇ ਲੋ ਨਹੀਂ ਲੱਗ ਰਹੀ, ਆਮ ਤੌਰ 'ਤੇ ਲੂ ਜਿਹੜੀ ਹੁੰਦੀ ਚੱਲਦੀ ਹੁੰਦੀ ਆ, ਅਤੇ ਆਪਣੇ ਮਾਲਵੇ 'ਚ ਲੋ ਵੀ ਕਹਿ ਦਿੰਦੇ, ਲੂ ਵੀ ਕਹਿ ਦਿੰਦੇ ਆ, ਦੋਨੇ ਸ਼ਬਦ ਹੀ ਪ੍ਰਚਲਿਤ ਹੈ। ਆਹ ਖੱਬੇ ਹੱਥ ਨਿਹਾਲ ਸਿੰਘ ਵਾਲਾ ਦਾ ਮੀਲ ਪੱਥਰ ਹੈ, ਜੋ ਕਿ ਇੱਥੋਂ ਸੋਲਾਂ ਕਿਲੋਮੀਟਰ ਆ। ਆ ਬਾਈ ਜੀ ਬਹੁਤ ਵੱਡੀ ਟਰਾਲੀ ਦੇ ਨਾਲ ਪਿੱਛੇ ਹਲ ਪਾਇਆ ਤੇ ਜਾ ਰਿਹਾ, ਤੇ ਡੀ ਬੀ ਐਸ ਲਿਖਿਆ। ਸੁਰਜੀਤ ਭੁੱਲਰ ਦੇ ਗਾਣੇ ਸੁਣਦਾ ਬਾਈ ਜਾ ਰਿਹਾ ਪੂਰੇ ਆਨੰਦ ਦੇ ਨਾਲ। ਬਹੁਤ ਵਧੀਆ ਲੱਗਦਾ ਜਦੋਂ ਕੋਈ ਮਨੁੱਖ ਇਵੇਂ ਆਪਣੇ ਆਨੰਦ ਦੇ ਵਿੱਚ, ਆਪਣੇ ਖੇੜੇ ਦੇ ਵਿੱਚ ਜਾ ਰਿਹਾ ਹੁੰਦਾ। ਇੱਧਰ ਖੱਬੇ ਹੱਥ ਪੱਚੀ ਗਿਆਰਾਂ ਟਰੈਕਟਰ ਖੜਾ ਸਾਹਮਣੇ, ਵਾਹਣ ਬਾਈ ਦਾ ਸਾਰਾ ਵਾਹਿਆ ਪਿਆ।
ਅੱਗੇ ਬਾਬਾ ਫਰੀਦ ਟਾਇਲ ਫੈਕਟਰੀ ਹੈ ਅਤੇ ਐਮ ਐਚ ਟੀ ਬੱਸ ਜਾ ਰਹੀ ਆ। ਕਿਸੇ ਵੇਲੇ ਅਸੀਂ ਵੀ ਇਸ ਬੱਸ 'ਤੇ ਜਾਂਦੇ ਹੁੰਦੇ ਸੀ। ਹੁਣ ਮੈਂ ਬੱਸ ਸਫ਼ਰ ਬਿਲਕੁਲ ਤਕਰੀਬਨ ਵਾਂਗੂ ਬੰਦ ਕੀਤਾ ਹੋਇਆ, ਹੁਣ ਤਾਂ ਮੇਰਾ ਜ਼ਿਆਦਾ ਸਮਾਂ ਸਾਈਕਲ ਸਫ਼ਰ 'ਤੇ ਬੀਤਦਾ। ਆਹ ਬਾਬਾ ਫਰੀਦ ਟਾਇਲ ਫੈਕਟਰੀ 'ਤੇ ਇੱਥੇ ਇਹਨਾਂ ਨੇ ਬਹੁਤ ਸੋਹਣੀ ਹੱਟ ਬਣਾਈ ਹੋਈ ਆ। ਹੱਟ ਦੇ ਨਾਲ ਆਹ ਦੇਖੋ ਬਹੁਤ ਖੂਬਸੂਰਤ ਇਹਨਾਂ ਦੇ ਬੈਠਣ ਦਾ ਪ੍ਰਬੰਧ, ਜਿਵੇਂ ਆਪਣੇ ਵਿਚਕਾਰ ਮੇਜ਼ ਆ, ਆਲੇ ਦੁਆਲੇ ਕੁਰਸੀਆਂ ਬਣੀਆਂ ਹੋਈਆਂ। ਆਹ ਸਾਹਮਣੇ ਇੱਕ ਨਵਾਂ ਮਾਲ ਆ। ਇੱਕ ਵਾਰੀ ਮੈਂ ਹਾਰਿਆ ਸੀ, ਬਹੁਤ ਜ਼ਿਆਦਾ ਗੜੇ ਪੈਣ ਲੱਗ ਗਏ, ਮੈਂ ਇਸ ਦੁਕਾਨ ਦੇ ਉੱਪਰ ਰੁਕਿਆ। ਬਾਈ ਜੀ ਹੋਣਾਂ ਨੇ ਮੈਨੂੰ ਬੈਠਣ ਲਈ ਕਿਹਾ, ਪਾਣੀ ਵੀ ਪੁੱਛਿਆ, ਚਾਹ ਵੀ ਪੁੱਛੀ। ਤਾਂ ਵਧੀਆ ਲੱਗਦਾ ਵੀ ਇਹ ਚੀਜ਼ਾਂ ਆਪਣੇ ਪੰਜਾਬ ਵਿੱਚ ਹਲੇ ਹੈਗੀਆਂ, ਵੀ ਆਪਾਂ ਕਿਸੇ ਦੂਜੇ ਦੀ ਮਦਦ ਕਰਨ ਲਈ ਤਤਪਰ ਰਹਿੰਦੇ ਹਾਂ। ਆਹ ਖੱਬੇ ਪਾਸੇ ਕਣਕਾਂ ਨੂੰ ਨਾੜ ਨੂੰ ਅੱਗ ਲਾਈ ਹੋਈ ਹੈ। ਵਾਹਣ ਪੂਰੀ ਤਰ੍ਹਾਂ ਉਹ ਸਾਹਮਣੇ ਧੁਖ ਰਿਹਾ ਕੁਛ, ਪਤਾ ਨਹੀਂ ਥੱਲੇ ਤੂੜੀ ਦਾ ਕੁੱਪ ਸੀ ਜਾਂ ਕੁਛ ਹੋਰ ਸੀ। ਵੈਸੇ ਜ਼ਿਆਦਾਤਰ ਵਾਹਣ ਵਾਹੇ ਜਾ ਚੁੱਕੇ ਨੇ, ਟਾਵੇਂ ਟੱਲੇ ਜੇ ਕੋਈ ਵਾਹਣ ਆ ਜਿਹੜੇ ਹਲੇ ਰਹਿੰਦੇ ਹੋਣਗੇ, ਨਹੀਂ ਤਾਂ ਤਕਰੀਬਨ ਵਾਂਗੂ ਆ। ਸਾਹਮਣੇ ਦੇਖੋ, ਸਾਹਮਣਾ ਪਾਸਾ ਵਾਹਣ ਸਾਰੇ ਵਾਹੇ ਪਏ ਨੇ। ਮੈਂ ਹੁਣ ਪਹੁੰਚ ਪਹੁੰਚ ਗਿਆ ਲਗਭਗ ਨੱਥੋਕੇ ਪਹੁੰਚ ਗਿਆ ਮੈਂ। ਆ ਗਿਆ ਨੱਥੋਕਿਆਂ ਦਾ ਬੋਰਡ। ਇਧਰ ਖੱਬੇ ਹੱਥ ਬਾਈਆਂ ਦੀ ਦੁਕਾਨ ਹੈ, ਦੀਪਾ ਮਾੜੀ ਮੁਸਤਫਾ ਵਾਲਾ, ਤੇ ਲਿਖਿਆ ਧੰਨ ਧੰਨ ਬਾਬਾ ਰਾਮ ਸਿੰਘ ਜੀ ਗਿਆਰ੍ਹਵੀਂ ਵਾਲੇ, Gill and Mahal motorcycle service. ਇਹ ਦੋ ਬਾਈ ਹੋਣਗੇ ਪਾਰਟਨਰ ਇਹਨਾਂ ਨੇ, ਮੋਟਰਸਾਈਕਲਾਂ ਦੀ ਸਰਵਿਸ ਦੀ ਦੁਕਾਨ ਹੈ। ਗਰਮੀ ਸਿਰਫ ਮੈਂ ਜਿੱਥੋਂ ਤੱਕ ਸਮਝਦਾ ਕਿ ਜਿਵੇਂ ਲੋਕ ਮਹਿਸੂਸ ਕਰਦੇ ਆ ਜਾਂ ਮੈਨੂੰ ਸਾਈਕਲ 'ਤੇ ਜਾਂਦੇ ਇਹਨੂੰ ਬੜੀ ਹੈਰਾਨੀ ਨਾਲ ਕਈ ਦੇਖਦੇ ਨੇ ਲੋਕ ਵੀ ਮਾਸਟਰ ਸਾਈਕਲ 'ਤੇ ਜਾਂਦਾ। ਵਿਹਲੇ ਬੰਦੇ ਨੂੰ ਬਾਹਲੀ ਗਰਮੀ ਲੱਗਦੀ, ਮੇਰਾ ਜਿਹੜਾ ਨਿੱਜੀ ਤੌਰ 'ਤੇ ਵਿਚਾਰ ਆ। ਤੁਸੀਂ ਦੇਖੋਗੇ ਕਿ ਜਦੋਂ ਹਲੇ ਤਾਂ ਪਾਰਾ ਚੜ੍ਹਨਾ, ਅੱਜ ਕੋਈ ਪਾਰਾ ਜ਼ਿਆਦਾ ਨਹੀਂ ਹੈ, ਇਸ ਪਾਰੇ ਨੇ ਸੰਤਾਲੀ ਅਠਤਾਲੀ 'ਤੇ ਵੀ ਜਾਣਾ। ਤਾਂ ਵੀ ਖੇਤਾਂ ਵਿੱਚ ਕੰਮ ਕਰਨ ਵਾਲੇ ਕੰਮ ਕਰਨਗੇ ਉਸੇ ਤਰੀਕੇ ਨਾਲ। ਜ਼ਿਮੀਂਦਾਰਾਂ ਨੇ ਗਾਂਹ ਝੋਨਾ ਲੱਗਣਾ, ਵੱਟਾਂ ਵੀ ਪੋਚਣੀਆਂ, ਝੋਨਾ ਲਾਉਣ ਵਾਲਿਆਂ ਨੇ ਝੋਨਾ ਵੀ ਲਾਉਣਾ। ਗਰਮੀ ਲੱਗਦੀ ਫਿਰ ਕਿਹਨੂੰ ਆ? ਗਰਮੀ ਲੱਗਦੀ ਵਿਹਲੇ ਲੋਕਾਂ ਨੂੰ ਜ਼ਿਆਦਾ ਲੱਗਦੀ ਹੈ, ਜਾਂ ਜਿਨ੍ਹਾਂ ਨੇ ਕੰਮ ਨਹੀਂ ਕਰਨਾ ਹੁੰਦਾ। ਗਰਮੀ ਹੈਗੀ ਆ, ਬੇਸ਼ੱਕ ਹੈਗੀ ਆ, ਇਸ ਗੱਲੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤਿੰਨ ਚਾਰ ਮੌਤਾਂ ਵੀ ਪੰਜਾਬ ਦੇ ਵਿੱਚ ਹੋ ਚੁੱਕੀਆਂ। ਜਿਹੜੇ ਲੋਕ ਪ੍ਰਵਾਸੀ ਮਜ਼ਦੂਰ ਹੈ, ਫੁੱਟਪਾਥਾਂ 'ਤੇ ਸੌਂਦੇ ਨੇ ਜਾਂ ਹੋਰ ਕਿਤੇ, ਉਹ ਤਿੰਨ ਚਾਰ ਮਜ਼ਦੂਰ ਮਾਰੇ ਜਾ ਚੁੱਕੇ ਆ। ਪਰ ਫਿਰ ਵੀ ਜਿਹੜਾ ਹੈ ਗਰਮੀ ਕੰਮ ਕਰਨ ਵਾਲਿਆਂ ਨੂੰ ਨਹੀਂ ਮੇਰਾ ਕਹਿਣ ਦਾ ਭਾਵ ਲੱਗਦੀ। ਹਵਾ ਬਹੁਤ ਚੱਲ ਰਹੀ ਹੈ ਅਗਲੇ ਪਾਸਿਓਂ, ਦਰਖਤ ਵੀ ਝੂਮਦੇ। ਕੱਲ੍ਹ ਮੈਨੂੰ ਅਮਰੀਕਾ ਤੋਂ ਸਾਡੇ ਅਧਿਆਪਕ ਰਹੇ ਨੇ, ਮਾਸਟਰ ਰਹੇ ਨੇ ਸਰਦਾਰ ਜਗਜੀਤ ਸਿੰਘ ਜੀ ਬਾਵਰਾ, ਉਹਨਾਂ ਦਾ ਬੇਟਾ ਉੱਧਰ ਕੰਪਿਊਟਰ ਇੰਜੀਨੀਅਰ ਆ ਅਤੇ ਉਹ ਆਪ ਵੈਬਸਾਈਟ ਵੀ ਚਲਾਉਂਦੇ ਨੇ ਪੰਜਾਬੀ ਮਾਂ ਡੋਟ ਕੌਮ। ਪਿੱਛੇ ਜੇ ਮੈਂ ਆਪਣੀਆਂ ਕਹਾਣੀਆਂ ਕਵਿਤਾਵਾਂ ਬਹੁਤ ਉਹਨਾਂ ਨੂੰ ਭੇਜਦਾ ਸੀ, ਪਰ ਪਿਛਲੇ ਲਗਭਗ ਚਾਰ ਪੰਜ ਸਾਲਾਂ ਤੋਂ ਮੈਂ ਫੇਸਬੁੱਕ ਨਹੀਂ ਚਲਾ ਰਿਹਾ। ਅਤੇ ਉਹਨਾਂ ਦਾ ਫੋਨ ਆਇਆ ਕਿਉਂਕਿ ਮੇਰਾ ਕੁਛ ਕੁ ਮਟੀਰੀਅਲ ਪਾਇਆ ਹੋਇਆ ਸੀ ਫੇਸਬੁੱਕ 'ਤੇ। ਮੈਂ ਸਿਰਫ ਮਟੀਰੀਅਲ ਪਾਉਣਾ, ਉਸ ਤੋਂ ਬਾਅਦ ਨਾ ਕਿਸੇ ਦਾ ਕਮੈਂਟ, ਰਿਵਿਊ ਵਗੈਰਾ ਕੁਛ ਨਹੀਂ ਪੜ੍ਹਦਾ ਜਾਂ ਦੇਖਦਾ। ਹਾਲਾਂਕਿ ਉਹਨਾਂ ਮੈਨੂੰ ਸਲਾਹ ਦਿੱਤੀ ਕਿ ਥੋੜ੍ਹਾ ਬਹੁਤ ਸਮਾਜ ਦੇ ਨਾਲ ਚੱਲਣਾ ਚਾਹੀਦਾ, ਸੋ ਤੁਹਾਨੂੰ ਫੇਸਬੁੱਕ ਵਗੈਰਾ ਚਲਾ ਲੈਣੀ ਚਾਹੀਦੀ ਹੈ। ਕੁਝ ਨਵੇਂ ਪੁਰਾਣੇ ਮਿੱਤਰ ਫੇਸਬੁੱਕ 'ਤੇ ਜੁੜ ਜਾਂਦੇ ਨੇ, ਤੁਹਾਡਾ ਦਾਇਰਾ ਵਿਸ਼ਾਲ ਹੁੰਦਾ। ਉਹਨਾਂ ਮੈਨੂੰ ਸਲਾਹ ਦਿੱਤੀ। ਉਹਨਾਂ ਦਾ ਫੋਨ ਰਾਤ ਦੇ ਪਰਸੋਂ ਅੱਠ ਕੁ ਵਜੇ ਆਇਆ ਸੀਗਾ। ਉਹ ਕਹਿੰਦੇ ਵੀ ਇੱਧਰ ਇਸ ਵੇਲੇ ਦਿਨ ਚੜ੍ਹਿਆ ਹੋਇਆ ਅਤੇ ਵੀ ਮੈਂ ਇਸ ਕੁ ਵੇਲੇ ਅਕਸਰ ਅੱਠ ਕੁ ਵਜੇ ਫੋਨ ਲਾਉਣਾ, ਅਤੇ ਜੇ ਤੂੰ ਵੀ ਲਾਉਣਾ ਹੋਵੇ ਮੈਨੂੰ ਤਾਂ ਇਸ ਕੁ ਵੇਲੇ ਲਾ ਸਕਦਾ। ਮੈਨੂੰ ਉਹਨਾਂ ਨਾਲ ਗੱਲ ਕਰਕੇ ਬੜਾ ਵਧੀਆ ਲੱਗਿਆ। ਬਾਘੇ ਪੁਰਾਣੇ ਸਕੂਲ ਦੇ ਵਿੱਚ ਉਹ ਹੁੰਦੇ ਸੀ, ਬਹੁਤ ਵਧੀਆ ਉਹਨਾਂ ਦਾ ਸੁਭਾਅ ਸੀ। ਅੱਜ ਕੱਲ੍ਹ ਅਮਰੀਕਾ ਵਿਖੇ ਰਹਿ ਰਹੇ ਨੇ, ਬਹੁਤ ਵਧੀਆ ਲੱਗਿਆ। ਆਹ ਦੇਖੋ ਕੁੱਪ ਹੈ। ਨਵੀਂ ਜਨਰੇਸ਼ਨ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੈ ਕਿ ਕੁੱਪ ਕੀ ਚੀਜ਼ ਹੁੰਦਾ। ਮੈਂ ਤੁਹਾਨੂੰ ਖੜ੍ਹ ਕੇ ਦਿਖਾ ਦਿਆਂ ਕਿ ਕੁੱਪ ਦੇ ਉੱਪਰ ਜਿਹੜਾ ਹੈ ਮਿੱਟੀ ਰਲਿਆ ਪਾਣੀ ਸੁੱਟਿਆ ਜਾਂਦਾ। ਹਲੇ ਪੂਰਾ ਨਹੀਂ ਪਾਇਆ ਪਾਣੀ, ਹਲੇ ਲਿਪਿਆ ਨਹੀਂ ਪੂਰਾ, ਹਲੇ ਵੀ ਪਾਣੀ ਆਸੇ-ਪਾਸੇ ਖੜ੍ਹਾ। ਕੁਛ ਸਮੇਂ ਬਾਅਦ ਇਹ ਲਿਪ ਦਿੱਤਾ ਜਾਊਗਾ। ਆਸੇ-ਪਾਸੇ ਦੇ ਵਾਹਣ ਨੇ, ਸੱਜੇ ਹੱਥ ਜਿਹੜਾ ਹੈ ਅੱਗ ਲਾਈ ਹੋਈ ਵਾਹਣ ਨੂੰ, ਇਸ ਤੋਂ ਬਾਅਦ ਇਹ ਵੀ ਵਾਹਣ ਵਾਹ ਦਿੱਤਾ ਜਾਊ। ਮੇਰੇ ਅੱਗੇ ਜਾ ਰਹੇ ਦੋ ਬਾਈ, ਲੱਗਦਾ ਕਿਤੇ ਡੱਬਾ ਦੂਜਾ ਪੁਰਾਣਾ ਰੋਟੀ ਵਾਲਾ ਜਿਹੜਾ ਆਮ ਤੌਰ 'ਤੇ ਮਜ਼ਦੂਰ ਵਰਤਦੇ ਜਾਂ ਪਹਿਲੋਂ ਸਾਰੇ ਲੋਕੀ ਇਹੀ ਵਰਤਦੇ ਸੀਗੇ। ਅੱਜ ਕੱਲ੍ਹ ਲੋਕੀ ਫੈਸ਼ਨੇਬਲ ਜ਼ਿਆਦਾ ਹੋ ਗਏ, ਦੂਜਾ ਜਾਂ ਪਲਾਸਟਿਕ ਜਿਹੀ ਵਾਲਾ ਡੱਬਾ ਵਰਤਣ ਲੱਗ ਗਏ। ਖੱਬੇ ਹੱਥ ਵਾਹਣ ਬਿਲਕੁਲ ਦੂਰ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਆ ਵਾਹਣ ਸਾਰੇ ਖਾਲੀ ਆ, ਕਿਉਂਕਿ ਪਨੀਰੀ ਵਗੈਰਾ ਬੀਜਣ ਦਾ ਜਿਹੜਾ ਜਾਂ ਬੀਜ ਦਿੱਤੀ ਗਈ ਹੋਊਗੀ ਜਾਂ ਬੀਜੀ ਜਾ ਰਹੀ ਹੋਊਗੀ। ਉਸ ਤੋਂ ਬਾਅਦ ਵਾਹਣ ਵੂਹਣ ਵਾਹ ਕੇ ਫਿਰ ਇਹਨਾਂ ਦੇ ਵਿੱਚ ਪਾਣੀ ਛੱਡਿਆ ਜਾਊ, ਹਲ ਵਾਹੇ ਜਾਣਗੇ, ਸੁਹਾਗਾ ਮਾਰਿਆ ਜਾਊਗਾ, ਉਸ ਤੋਂ ਬਾਅਦ ਝੋਨਾ ਲੱਗੂਗਾ। ਗਰੇਵਾਲ ਢਾਬੇ 'ਤੇ ਤਕਰੀਬਨ ਮੈਂ ਪਹੁੰਚ ਚੁੱਕਿਆ। ਉਹ ਸਾਹਮਣੇ ਇੱਕ ਦਿਨ ਮੈਂ ਤੁਹਾਨੂੰ, ਜਿਸ ਦਿਨ ਮੈਂ ਕੋਠਿਆਂ ਵਿੱਚੋਂ ਦੀ ਆਇਆ ਸੀ ਉਸ ਦਿਨ ਦੱਸਿਆ ਸੀ, ਉਸ ਦਿਨ ਉਹ ਸਾਹਮਣੇ ਚੱਕੇ ਨਹੀਂ ਸੀ ਲੱਗੇ, ਉਹ ਬਿਲਕੁਲ ਸਾਹਮਣੇ ਮੈਂ ਤੁਹਾਨੂੰ ਖੜ੍ਹ ਕੇ ਵੀ ਦਿਖਾਵਾਂਗਾ। ਉਸ ਦਿਨ ਮੈਂ ਦੱਸਿਆ ਸੀ ਇਸ ਜਗ੍ਹਾ ਦੇ ਉੱਪਰ ਚੱਕੇ ਲੱਗਣਗੇ। ਉਸ ਵੇਲੇ ਆਹ ਸੱਜੇ ਹੱਥ ਪਈਆਂ ਪਰਾਲੀ ਦੇ ਬਣਾਏ ਹੋਏ, ਜਿਵੇਂ ਪੰਡ ਜੀ ਬੰਨ੍ਹ ਲੈਂਦੇ ਹਾਂ ਉਵੇਂ ਗੱਠ ਜੀ ਬਣਾਈ ਹੋਈ ਆ ਇਹਨਾਂ ਦੀ, ਪਰਾਲੀ ਦੀਆਂ ਗੱਠਾਂ ਦੀਆਂ ਉਹਨਾਂ ਨੇ ਚੱਕ ਕੇ ਇੱਧਰ ਰੱਖਤੀਆਂ। ਇਹ ਵੀ ਸਥਾਨ ਸ਼ਾਇਦ ਖਾਲੀ ਕੀਤਾ ਜਾਊ, ਇੱਥੇ ਵੀ ਕਣਕ ਜਾਂ ਤਾਂ ਲੱਗ ਗਈ ਹੋਣੀ ਆ ਜਾਂ ਲੱਗਣੀ ਹੋਣੀ। ਉਹ ਸਾਹਮਣੇ ਚੱਕੇ ਨੇ, ਚੱਕੇ ਲਾਉਣ ਤੋਂ ਬਾਅਦ ਸਲਫਾਸ ਦੀਆਂ ਗੋਲੀਆਂ ਪਾ ਕੇ ਉੱਪਰ ਦੀ ਤਰਪਾਲ ਪਾ ਦਿੱਤੀ ਜਾਂਦੀ, ਫਿਰ ਮਿੱਟੀ ਨਾਲ ਦੱਬ ਦਿੱਤਾ ਜਾਂਦਾ। ਮੈਂ ਤੁਹਾਨੂੰ ਇਹ ਪਹਿਲੀ ਪਿਛਲੀ ਵੀਡੀਓ 'ਚ ਇੱਕ ਵਾਰ ਦੱਸਿਆ ਸੀ, ਇਹ ਚੱਕੇ ਨੱਥੋਕੇ ਤੇ ਫੂਲੇ ਵਾਲਿਆਂ ਦੇ ਸੰਨ 'ਚ ਆ। ਉਹ ਦੇਖੋ ਸਾਹਮਣੇ, ਇਹਨੂੰ ਵੀ ਲਾਉਣ ਦੀ ਬਣਾਉਣ ਦੀ ਇੱਕ ਕਲਾ, ਆਮ ਬੰਦਾ ਇਹ ਵੀ ਨਹੀਂ ਕੰਮ ਕਰ ਸਕਦਾ। ਦੇਖਣ ਵਾਲੇ ਨੂੰ ਲੱਗਦਾ ਸ਼ਾਇਦ ਖਨੀ ਸੌਖਾ ਹੀ ਕੰਮ ਆ, ਪਰ ਇਹ ਵੀ ਇੱਕ ਹਰ ਇੱਕ ਕੰਮ ਦੀ ਇੱਕ ਕਲਾ ਹੁੰਦੀ, ਹਰ ਇੱਕ ਬੰਦਾ ਆਪਣੇ ਆਪ ਵਿੱਚ ਕਲਾਕਾਰ ਹੁੰਦਾ। ਇਹ ਪੱਲੇਦਾਰਾਂ ਦਾ ਕੰਮ ਹੁੰਦਾ ਕਿ ਕਿਵੇਂ ਗੱਟਿਆਂ ਨੂੰ ਸਟੈਕ ਕਰਕੇ ਵੱਡਾ ਚੱਕਾ ਬਣਾਉਣਾ। ਸਾਹਮਣੇ ਸ਼ੈਲਰਾਂ 'ਚੋਂ ਨਿਕਲਦੀ ਫੱਕ ਤੇ ਫੱਕ ਦੇ ਉੱਪਰ ਖੜਾ ਹੋਇਆ ਇੱਕ ਮਜ਼ਦੂਰ।
ਤੰਗਲੀ ਦੇ ਨਾਲ ਫੱਕ ਨੂੰ ਪਿੱਛੇ ਹਟਾ ਰਿਹਾ ਤਾਂ ਜੋ ਉਸ ਫੱਕ ਦੇ ਵਿੱਚੋਂ ਉਹ ਬਾਈ ਸਾਹਮਣੇ ਆਪਦਾ ਕੰਮ ਕਰੀ ਜਾ ਰਿਹਾ। ਮੈਂ ਵੀ ਲਗਭਗ ਪਹੁੰਚਣ ਵਾਲਾ ਹੀ ਹਾਂ। ਆਹ ਸਾਹਮਣੇ ਰਿੰਡ ਦੇ ਦਰਖਤ ਆ। ਸਾਡੇ ਬਾਘੇ ਪੁਰਾਣੇ ਮੁੱਦਕੀ ਰੋਡ 'ਤੇ ਬੌਰੀਏ ਬੌਰੀਆਂ ਦੇ ਘਰ ਆ। ਉਹਨਾਂ ਦੀਆਂ ਦੋ ਔਰਤਾਂ ਇੱਕ ਦਿਨ ਉਹਨਾਂ ਦੇ ਘੱਗਰੇ ਜਿਹੇ ਪਾਏ ਹੋਏ ਸੀਗੇ ਅਤੇ ਉਹ ਰਿੰਡ ਤੋੜ ਰਹੀਆਂ ਸੀ। ਉਹਨਾਂ ਦਾ ਘਰ ਮੁੱਦਕੀ ਰੋਡ 'ਤੇ ਸਾਡੇ ਸ਼ਕਤੀ ਵਾਲਿਆਂ ਦੀ ਗਲੀ ਕਹਿੰਦੇ ਉਹਨੂੰ, ਉਸ ਗਲੀ ਦੇ ਵਿੱਚ ਘਰ ਆ। ਤਾਂ ਉਹਨਾਂ ਨੇ ਦੱਸਿਆ ਕਿ ਇਹਦੇ 'ਚੋਂ ਬੀਜ ਆ ਨਿਕਲਦਾ ਅਤੇ ਉਸ ਤੋਂ ਬਾਅਦ ਅਸੀਂ ਤੇਲ ਬਣਾਉਂਦੇ ਇਹਦਾ। ਸੋ ਇਹਦਾ ਜ਼ਿਕਰ ਮੈਂ ਪਹਿਲਾਂ ਵੀ ਤੁਹਾਡੇ ਨਾਲ ਕਰ ਚੁੱਕਿਆ। ਸਾਹਮਣੇ ਲਗਭਗ ਮੇਰਾ ਸਫ਼ਰ ਮੁੱਕਣ 'ਤੇ ਆ ਸਮਝੋ। ਅੱਜ ਬੜਾ ਆਨੰਦ ਆਇਆ, ਸਰੀਰ ਪਸੀਨੋ ਪਸੀਨੀ ਹੋ ਗਿਆ। ਕਈ ਦਿਨਾਂ ਦਾ ਮੈਂ ਘਰੇ ਜਾਂਦਾ ਤਾਂ ਹੈ ਸ਼ਹਿਰ ਦੇ ਵਿੱਚ ਪਰਚੀਆਂ ਵੰਡਣ ਵੋਟਾਂ ਦੀਆਂ, ਪਰ ਉਹ ਉਨਾ ਪਸੀਨਾ ਨਹੀਂ ਆਉਂਦਾ ਜਿੰਨਾ ਮੈਨੂੰ ਆਮ ਆਉਂਦਾ ਹੈਗਾ। ਸੋ ਇੱਥੇ ਆ ਕੇ ਜਿੰਨਾ ਸਫ਼ਰ ਜਾਂ ਮੈਂ ਹਰ ਰੋਜ਼ ਤੈਅ ਕਰਦਾ, ਉਨਾ ਸਫ਼ਰ ਮੈਥੋਂ ਹੋ ਨਹੀਂ ਪਾਉਂਦਾ। ਸ਼ਹਿਰ ਦੇ ਵਿੱਚ ਸਿਰਫ ਚਾਰ ਪੰਜ ਕਿਲੋਮੀਟਰ, ਵੱਧ ਤੋਂ ਵੱਧ ਛੇ ਕਿਲੋਮੀਟਰ ਸਾਈਕਲ 'ਤੇ ਨਿਕਲਦਾ ਅਤੇ ਇੱਧਰ ਆ ਕੇ ਪੂਰਾ ਆਨੰਦ ਆਉਂਦਾ। ਸਾਰੇ ਕੁੱਪ ਲਗਭਗ ਲਗਭਗ ਉਸੇ ਤਰੀਕੇ ਨਾਲ, ਸੱਜੇ ਹੱਥ ਵੀ ਮੈਂ ਕੁੱਪ ਵੇਖਿਆ, ਉਹਦੇ ਵਿੱਚ ਹਾਲੇ ਵੀ ਆਸੇ ਪਾਸਿਆਂ 'ਤੇ ਪਾਣੀ ਹੈ, ਮਿੱਟੀ ਰਲਿਆ ਪਾਣੀ। ਉਹ ਫੇਰ ਕੁੱਪ 'ਤੇ ਸੁੱਟਿਆ ਜਾਊਗਾ ਤਾਂ ਜੋ ਪੂਰਾ ਪੱਕਾ ਬਣ ਜੇ, ਕਿਉਂਕਿ ਤੂੜੀ ਵਗੈਰਾ ਜ਼ਿਮੀਂਦਾਰ ਸਾਂਭ ਕੇ ਰੱਖਦੇ ਆ। ਹੁਣ ਸਿਆਲਾਂ ਦੇ ਵਿੱਚ ਇਹੀ ਤੂੜੀ ਜਿਹੜਾ ਅੱਜ ਰੇਟ ਹੈ ਇਹਦੇ ਨਾਲੋਂ ਮਹਿੰਗੀ ਵਿਕਦੀ ਹੈ, ਜਾਂ ਪਸ਼ੂਆਂ ਵਾਸਤੇ ਵੀ ਰੱਖੀ ਜਾਂਦੀ ਹੈ। ਕੁਝ ਜ਼ਿਮੀਂਦਾਰ ਗਊਸ਼ਾਲਾ ਵਾਸਤੇ ਵੀ ਰੱਖਦੇ ਜਾਂ ਦੇ ਦਿੰਦੇ ਆ। ਸੋ ਸਾਰਾ ਕੁਝ ਆਪਣੇ ਪੰਜਾਬ ਦਾ ਜਿਵੇਂ ਹੈਗਾ ਕਲਚਰ, ਉਸ ਤਰੀਕੇ ਦੀ ਜ਼ਿੰਦਗੀ ਆ। ਪੰਜਾਬ ਦਾ ਕਲਚਰ, ਸੱਭਿਆਚਾਰ ਇਹਨਾਂ ਪਿੰਡਾਂ ਦੇ ਵਿੱਚ ਵੱਸਦਾ, ਇਹਨਾਂ ਖੇਤਾਂ ਵਿੱਚ ਵੱਸਦਾ, ਆਮ ਲੋਕਾਂ ਵਿੱਚ ਵੱਸਦਾ। ਜਿਹੜੇ ਸਿੱਧ ਪੱਧਰੇ ਲੋਕ ਹੁੰਦੇ ਨੇ, ਜਿਨ੍ਹਾਂ ਦੇ ਮਨ ਵਿੱਚ ਕੁਝ ਨਹੀਂ ਹੁੰਦਾ, ਜੋ ਦਿਲ 'ਚ ਹੈ ਉਹੀ ਜ਼ੁਬਾਨ 'ਤੇ ਆ, ਇਹੋ ਜਿਹੇ ਲੋਕਾਂ 'ਚ ਸਾਡਾ ਸੱਭਿਆਚਾਰ ਵੱਸਦਾ। ਉਹ ਸਾਹਮਣੇ ਖੇਤ ਵਿੱਚ ਡਰਨਾ ਹੈ, ਬਹੁਤੇ ਬੱਚਿਆਂ ਨੂੰ ਜਾਂ ਮੇਰੇ ਬੱਚਿਆਂ ਨੂੰ ਵੀ ਸ਼ਾਇਦ ਨਹੀਂ ਪਤਾ ਹੋਊ ਵੀ ਡਰਨਾ ਕੀ ਚੀਜ਼ ਹੈ। ਉਹ ਸਾਹਮਣੇ ਖੇਤ ਵਿੱਚ ਦਿਖਾਈ ਦਿੰਦਾ, ਸ਼ਾਇਦ ਤੁਹਾਨੂੰ ਪੂਰੀ ਤਰ੍ਹਾਂ ਨਾ ਦਿਸੇ ਕਿਉਂਕਿ ਉਹ ਸਾਹਮਣੇ ਹੈ ਖੇਤ ਦੇ ਵਿੱਚ। ਖੇਤ ਦੇ ਵਿੱਚ ਇੱਕ ਛੱਪਰੀ ਜਿਹੀ ਬਣਾਈ ਹੋਈ ਆ ਵੀ ਜਿੱਥੇ ਬੰਦਾ ਕੁਛ ਸਮਾਂ ਕੰਮ ਕਰਨ ਤੋਂ ਬਾਅਦ ਆਰਾਮ ਕਰ ਸਕੇ, ਰੋਟੀ ਪਾਣੀ ਖਾ ਸਕੇ ਜਾਂ ਹੋਰ ਬੀਜ ਵਗੈਰਾ ਪਾ ਸਕੇ, ਕੋਈ ਸੰਦ ਵਗੈਰਾ ਰੱਖ ਸਕੇ। ਸਾਂਝੀ ਥਾਂ ਜਿਹੀ ਬਣੀ ਹੋਈ ਆ। ਆਹ ਖੱਬੇ ਹੱਥ ਪੱਠਿਆਂ ਦਾ ਵਾਹਣ ਹੈ, ਲਹਿਰਾ ਲਹਿ ਲਹਾ ਰਹੇ ਪੱਠੇ। ਜਿਹੜਾ ਹੈ ਹਰੇ ਬਾਈ ਅੱਜ ਕਾਫੀ ਦਿਨਾਂ ਬਾਅਦ ਮੱਥੇ ਲੱਗੀ ਆ, ਨਹੀਂ ਤਾਂ ਸ਼ਹਿਰ ਦੇ ਵਿੱਚ ਤਾਂ ਹਰੇ ਬਾਈ ਮੱਥੇ ਨਹੀਂ ਲੱਗਦੀ। ਆਹ ਮਿਰਚਾਂ ਦੇ ਬੂਟੇ ਆ, ਬਹੁਤ ਖੂਬਸੂਰਤ। ਮੈਂ ਲਗਭਗ ਪਹੁੰਚ ਚੁੱਕਿਆ ਪੁਲ 'ਤੇ। ਸਾਹਮਣੇ ਬੋਰਡ ਲੱਗਿਆ ਹੋਇਆ, ਘੋਲੀਆ ਕਲਾਂ ਤਿੰਨ ਕਿਲੋਮੀਟਰ, ਸਮਾਧ ਭਾਈ ਸੱਤ ਕਿਲੋਮੀਟਰ ਅਤੇ ਨੈਸ਼ਨਲ ਹਾਈਵੇ ਦੋ ਸੌ ਚੁਰੰਜਾ। ਇੱਧਰ ਬੋਰਡ ਲੱਗਿਆ ਹੋਇਆ ਲੋਕ ਸਭਾ ਹਲਕਾ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਸ੍ਰੀ ਹੰਸਰਾਜ ਹੰਸ ਜੀ, ਇਹਨਾਂ ਦਾ ਬੋਰਡ ਲੱਗਿਆ ਹੋਇਆ। ਬੁੱਲੇ ਵਾਲਾ ਪਿੰਡ ਪਹੁੰਚ ਚੁੱਕੇ ਹਾਂ। ਆਹ ਸਾਹਮਣੇ ਹੈ ਬੋਰਡ, ਜਿਹੜਾ ਕਿ ਇੱਕ ਖੱਬੇ ਪਾਸੇ ਵਾਲਾ ਰਾਹ ਘੋਲੀਆ ਕਲਾਂ ਨੂੰ ਜਾਂਦਾ, ਸੱਜੇ ਵਾਲਾ ਸਮਾਧ ਭਾਈ ਨੂੰ, ਅਤੇ ਨੈਸ਼ਨਲ ਹਾਈਵੇ ਇਹ ਹੈ ਦੋ ਸੌ ਚੁਰੰਜਾ। ਸਾਹਮਣੇ ਇੱਕ ਬੋਰਡ ਲੱਗਿਆ ਹੋਇਆ, ਮੱਕੀ ਦੇ ਅਚਾਰ ਦਾ ਕਾਗਜ਼ ਸਿਰਫ ਇੱਕ ਸੌ ਤੀਹ ਰੁਪਏ ਕਿੱਲੋ। ਇਹ ਮੈਨੂੰ ਲੱਗਦਾ ਉਹ ਕਾਗਜ਼ ਹੋਣਾ ਜਿਹਦੇ 'ਚ ਮੱਕੀ ਦਾ ਅਚਾਰ ਬਣਾ ਕੇ ਰੱਖਦੇ ਨੇ।
ਹਾਂਜੀ, ਮੈਂ ਹੁਣ ਆਪਣੇ ਸਕੂਲ ਵੱਲੀ ਵਧ ਰਿਹਾ। ਇੱਥੇ ਕਿਸੇ ਵੇਲੇ ਗੁੱਜਰਾਂ ਦਾ ਡੇਰਾ ਹੁੰਦਾ ਗਰਮੀਆਂ ਤੋਂ ਪਹਿਲਾਂ ਪਹਿਲਾਂ ਤੱਕ, ਤਕਰੀਬਨ ਅਪ੍ਰੈਲ ਕੁ ਤੱਕ। ਉਸ ਤੋਂ ਬਾਅਦ ਗੁੱਜਰ ਇੱਥੋਂ ਚਲੇ ਜਾਂਦੇ ਆਪਣਾ ਮਾਲ ਲੈ ਕੇ। ਕਾਫੀ ਸਾਰੀਆਂ ਮੱਝਾਂ ਹੁੰਦੀਆਂ। ਸੱਜੇ ਹੱਥ ਫਰੂਟ ਦੀਆਂ ਦੁਕਾਨਾਂ। ਆਹ ਬਾਈ ਮੇਜਰ ਸਿੰਘ ਜੀ ਖੜ੍ਹੇ ਆ, ਮਜ਼ਦੂਰ ਯੂਨੀਅਨ ਵਾਲੇ। ਇੱਥੇ ਇਹ ਆਪਦਾ ਸਮਾਨ ਵਗੈਰਾ ਵੇਚਦੇ ਨੇ। ਲਓ ਜੀ, ਆ ਗਈ ਨਹਿਰ, ਬੇਹੱਦ ਖੂਬਸੂਰਤ ਨਹਿਰ। ਇਹਨੂੰ ਬਹੁਤ ਨਾਵਾਂ ਨਾਲ ਜਾਣਿਆ ਜਾਂਦਾ। ਵੈਸੇ ਅਬੋਹਰ ਬ੍ਰਾਂਚ ਆ ਇਹ ਨਹਿਰ ਦਾ ਨਾਂ ਸਹੀ, ਪਰ ਇਹ ਫੂਲੇ ਵਾਲੇ ਵਾਲੀ ਨਹਿਰ, ਘੋਲੀ ਵਾਲੀ ਨਹਿਰ, ਰਣੀਏ ਵਾਲੀ ਨਹਿਰ, ਬਹੁਤ ਨਾਂ ਇਹਦੇ। ਮੱਲਕਿਆਂ ਵਾਲੀ ਨਹਿਰ ਵੀ ਇਹਨੂੰ ਕਹਿ ਦਿੱਤਾ ਜਾਂਦਾ। ਅੱਗੇ ਜਾ ਕੇ ਵੱਖ-ਵੱਖ ਪਿੰਡਾਂ ਵਿੱਚ ਇਹਦੇ ਵੱਖ-ਵੱਖ ਨਾਂ ਏ। ਅੱਜ ਤੋਂ ਕਰੀਬ ਸਵਾ ਸੌ ਸਾਲ ਪੁਰਾਣੀ ਇਹ ਨਹਿਰ ਆ। ਅੰਗਰੇਜ਼ਾਂ ਵੇਲੇ ਦਾ ਬਣਾਇਆ ਹੋਇਆ ਪੁਲ, ਜਿਹਨੂੰ ਬਹੁਤ ਢਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਹਾਲੇ ਤੱਕ ਨਹੀਂ ਢਹਿਆ। ਆਹ ਫੂਲੇ ਵਾਲੇ ਦਾ ਬੱਸ ਅੱਡਾ ਆ। ਲਓ ਜੀ, ਉਹ ਸਾਹਮਣੇ ਹੈ ਸਾਡਾ ਸਕੂਲ, ਜਿਹੜਾ ਕਿ ਆਪਣੇ ਆਸ-ਪਾਸ ਦੇ ਇਲਾਕਿਆਂ ਵਿੱਚੋਂ ਸਭ ਤੋਂ ਠੰਡਾ ਸਕੂਲ ਆ। ਇੱਕ ਤਾਂ ਕਾਰਨ ਇਹਦਾ ਇਹ ਆ ਕਿ ਇਹਦੇ ਪਹਿਲਾਂ ਵੀ ਮੈਂ ਦੱਸਿਆ ਕਿ ਨਹਿਰ ਵਗਦੀ ਕੋਲ ਦੀ ਲੰਘਦੀ ਆ, ਅਤੇ ਦੂਜਾ ਕਾਰਨ ਆ ਕਿ ਸਾਡੇ ਸਕੂਲ ਵਿੱਚ ਦਰੱਖਤ ਬਹੁਤ ਜ਼ਿਆਦਾ ਆ। ਅੰਬ ਆਪਣੇ ਇਲਾਕੇ 'ਚ ਸ਼ਾਇਦ ਕਿਸੇ ਸਕੂਲ 'ਚ ਹੋਣ, ਪਰ ਬਹੁਤ ਘੱਟ। ਟਾਵਾਂ ਹੀ ਕੋਈ ਸਕੂਲ ਹੋਊ ਜਿੱਥੇ ਅੰਬ ਹੋਣਗੇ, ਨਹੀਂ ਤਾਂ ਹੁਸ਼ਿਆਰਪੁਰ ਦੇ ਸਕੂਲਾਂ ਲਈ ਤਾਂ ਹੈਗੇ ਉੱਧਰ, ਪਰ ਇੱਧਰ ਨਹੀਂ ਗੇ। ਆਹ ਸਾਡੇ ਸਕੂਲ ਦੀ ਜਾਣ ਵੇਲੇ ਦੀ, ਆਉਣ ਵੇਲੇ ਦੀ ਲੁੱਕ ਹੈ ਅੰਦਰ ਜਾਂਦਿਆਂ ਦੀ। ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਇੰਨਾ ਦਰਖਤ ਕਿਸੇ ਵੀ ਸਕੂਲ ਵਿੱਚ ਤੁਸੀਂ ਨਹੀਂ ਦੇਖੋਗੇ। ਅੱਜ ਇੱਥੇ ਹੀ ਖੜ੍ਹਾ ਦਿੰਦੇ ਸਾਈਕਲ, ਨਹੀਂ ਤਾਂ ਮੈਂ ਪਰੇ ਖੜ੍ਹਾਉਣਾ ਅੱਜ।
ਹਾਂਜੀ, welcome ਜੀ। ਇਹ ਸਾਡੇ ਰਮਨ ਮੈਡਮ ਨੇ, ਸਾਹਮਣੇ ਗਗਨ ਮੈਡਮ ਵੀ ਆਏ ਹੋਏ ਨੇ। ਅੱਜ ਮੈਂ ਇਹਨਾਂ ਨੂੰ ਵੀ ਵੀਡੀਓ 'ਚ ਲੈਣਾ। ਇਹ ਨੇ ਸਾਡੇ ਸਕੂਲ ਮੁਖੀ ਤੇ ਹਾਂ, ਇਹ ਸਾਡਾ ਦਫ਼ਤਰ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।